ਔਰ ਪੂਰੇ ਦੇਸ਼ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਵੀ ਖਰੀਦ ਜਗਾ ਸਫਾਈ ਅਭਿਆਨ ਜਿਹੜਾ ਜਿਹੜਾ ਇਸ ਸਾਲ ਵੀ ਨਾਪਾ ਦੇ ਵਿੱਚ ਨਿੰਕਾਰੀ ਮਿਸ਼ਨ ਫਾਰਮ ਮੰਡਲ ਜਿਹੜਾ ਬਲਵੰਤ ਸਾਡੇ ਤੋਂ ਪ੍ਰਮੁੱਖ ਨਹੀਂ ਚ ਇਹਨਾਂ ਦੀ ਹੈ ਮਾਈ ਹੇਠ ਜਿਹੜੀ ਸਾਰੀ ਸੇਵਾ ਚੱਲ ਰਹੀ ਹੈ ਵੀ ਸਾਰਾ ਸਮਾਜ ਜਿਹੜਾ ਹੈ ਉਹ ਸਾਡਾ ਆਪਣਾ ਔਰ ਇਹ ਜੋ ਸਫਾਈ ਅਭਿਆਨ ਉਹਨੇ ਸ਼ੁਰੂ ਕਰਾਇਆ ਸੀ ਔਰ ਉਹਨਾਂ ਨੂੰ ਜਿਹੜਾ ਹੈ ਬੇਨਤੀ ਕੀਤੀ ਗਈ ਵੀ ਸੈਲੀਬ੍ਰੇਟ ਕਰੀਏ ਅਸੀਂ ਤੁਹਾਡੇ ਜਨਮ ਦਿਨ ਨੂੰ ਪਰ ਉਹਨਾਂ ਨੇ ਕਿਹਾ ਵੀ ਸੈਲੀਬ੍ਰੇਸ਼ਨਾਂ ਚ ਕੁਝ ਨਹੀਂ ਰੱਖਿਆ ਸਮਾਜ ਦੀ ਸੇਵਾ ਕਰੋ ਅਗਰ ਕਰਨਾ ਤਾਂ ਉਹਨੂੰ ਹੀ ਉਹਨਾਂ ਦਾ ਹੁਕਮ ਮੰਨ ਕੇ ਇਹ ਘਟੋ ਘਟ ਸਾਡਾ 15-20 ਸਾਲ ਤੋਂ ਇਹ ਸਫਾਈ ਅਭਿਆਨ ਚੱਲ ਰਿਹਾ ਹੈ ਇਸ ਸਾਲ ਜਿਹੜਾ ਮਿਸ਼ਨ ਹੈ ਜੀ 23 ਫਰਵਰੀ ਬਾਬਾ ਰਵਿਸ਼ੂ ਜਨਮ ਦਿਹਾੜੇ ਤੇ ਮਿਸ਼ਨ ਇਹ ਹੈ ਕਿ ਉਹਦਾ ਨਾਮ ਰੱਖਿਆ ਜੀ ਪ੍ਰੋਜੈਕਟ ਅਮਰਤ ਕਿਪਾ ਆਪਣੇ ਸਾਰੇ ਪਾਸੇ ਸਫਾਈ ਰੱਖਣੀ ਹੈ ਪੀਣ ਵਾਲਾ ਪਾਣੀ ਸਾਫ਼ ਮਿਲੇ ਹਵਾ ਸ਼ੁੱਧ ਮਿਲੇ ਫੌਤੀ ਵਰਕਆਊਟ ਕਰਨਾ ਇਹ ਸਤਿਗੁਰੂ ਦਾ ਆਦੇਸ਼ ਹੈ ਕਿ ਅਸੀਂ ਆਪਣਾ ਆਲੇ-ਦੁਆਲੇ ਸਾਫ਼ ਰੱਖਦੇ ਰਹਿਣਾ ਕਿਸਾ ਪ੍ਰਤੀਤ ਸੁੰਦਰ ਸੀ ਜਦੋਂ ਅਸੀਂ ਸਰੀਰ ਛੱਦਣੋਂ ਪਾਸੇ ਇਹਨੂੰ ਇਸੇ ਤਰ੍ਹਾਂ ਸੁੰਗਧਿਤ ਛੱਡਦੇ ਨਾ ਹੋਈ ਬੇਨਤੀ ਕਰਦਾ ਹਾਂ ਕਿ ਆਪਣਾ ਘਰ ਸਾਫ਼ ਰੱਖੋ ਤੁਸੀਂ ਆਪਣਾ ਘਰ ਸਾਫ਼ ਕਰ ਲਿਆ ਕਸਮ ਦਿਓ ਕਿ ਸਾਰਾ ਨਾਪਾ ਸਾਫ ਹੋ ਗਿਆ ਤਾਂ ਆਪਣਾ ਆਪਣਾ ਆਪਣੇ ਘਰ ਦੀ ਜ਼ਿੰਮੇਵਾਰੀ ਲੈ ਲਈਏ ਤਾਂ ਸਾਰਾ ਨਾਪਾ ਸਾਫ ਹੋ ਗਿਆ ਜੀ ਅੱਜ 23 ਫਰਵਰੀ ਜਾਣਕਾਰੀ ਮਿਸ਼ਨ ਦੇ ਸੰਸਥਾਪਕ ਬਾਬਾ ਹਦੀਬ ਸਿੰਘ ਜੀ ਮਨਾ ਰਾਜ ਉਹਨਾਂ ਦਾ ਜਨਮ ਦਿਹਾੜਾ ਤੇ ਔਰ ਪੂਰੇ ਦੇਸ਼ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਵੀ ਹਰੀਖ ਜਗਾ ਸਫਾਈ ਅਭਿਆਨ ਜਿਹੜਾ ਜੀ ਹੁੰਦਾ ਹੈ ਇਸ ਸਾਲ ਵੀ ਨਾਪਾ ਦੇ ਵਿੱਚ ਨਿੰਕਾਰੀ ਮਿਸ਼ਨ ਫਾਰਾ ਮੰਡਲ ਜਿਹੜਾ ਕੁਲਵਾਂਸੀ ਸਾਡੇ ਤੋਂ ਦੇ ਪ੍ਰਮੁੱਖ ਨੇ ਇਹਨਾਂ ਦੀ ਰਹਿਮਾਈ ਹੇਠ ਜਿਹੜੀ ਸਾਰੀ ਸੇਵਾ ਚੱਲ ਰਹੀ ਹੈ ਔਰ ਸਾਰੇ ਸੇਵਾਦਾਰ ਸਾਡੀਆਂ ਮਾਪਾ ਮਾਂ ਭੈਣਾਂ ਬਜ਼ੁਰਗ ਬੱਚੇ ਸਾਰੇ ਰਲ ਕੇ ਸਫਾਈ ਕਰਦੇ ਆ ਔਰ ਇਸ ਸਾਲ ਜਿਹੜਾ ਮਿਸ਼ਨ ਹੈ ਜੀ 23 ਫਰਵਰੀ ਬਾਬਾ ਹਰਦੀਪ ਸਿੰਘ ਜਨਮ ਦਿਹਾੜੇ ਤੇ ਮਿਸ਼ਨ ਨਹੀਂ ਆ ਕਿ ਉਹਦਾ ਨਾਮ ਰੱਖਿਆ ਜੀ ਪ੍ਰੋਜੈਕਟ ਅੰਮ੍ਰਿਤ ਕਿ ਆਪਾਂ ਆਪਣੇ ਸਾਰੇ ਪਾਸੇ ਸਫਾਈ ਰੱਖਣੀ ਹੈ ਪੀਣ ਵਾਲਾ ਪਾਣੀ ਸਾਫ਼ ਮਿਲੇ ਹਵਾ ਸ਼ੁੱਧ ਮਿਲੇ ਖੌਫੀ ਵਰਕਆਊਟ ਕਰਨਾ ਤੇ ਸਕੂਲ ਤੇ ਕਾਲਜਾਂ ਦੇ ਵਿੱਚ ਸਫਾਈ ਕੈਂਪ ਸੀ ਕਿਉਂਕਿ ਜਿਹੜਾ ਵਾਇਦ ਲੜਕਿਆਂ ਦਾ ਸਰਕਾਰੀ ਸਕੂਲ ਆ ਨਾਪਾ ਦੇ ਵਿੱਚ ਇੱਥੇ ਅੱਜ ਸਫਾਈ ਕੈਂਪ ਦਾ ਸ਼ੁਰੂ ਕੀਤਾ ਤੇ ਪੂਰੀ ਸੰਗਤ ਜਿਹੜੀ ਆ तकरीबन ਹੋਵੇਗੀ 4-500 ਸੰਗਤ ਹਾਂਜੀ ਹਾਂਜੀ 4-500 ਦੇ ਆਸ-ਪਾਸ ਸੰਗਤ ਜਿਹੜੀ ਆ ਪੂਰੇ ਸਕੂਲ ਦੇ ਅੰਦਰ ਜਿੰਨਾ ਵੀ ਇਹ ਕਾਪ ਤੁਸੀਂ ਦੇਖ ਰਹੇ ਹੋ ਜਾਂ ਯਾਰਡ ਜਿਹੜਾ ਖੜਾ ਸਾਰਾ ਕਿਤੇ ਵੀ ਜਿਹੜੀਆਂ ਬੂਟੀਆਂ ਸਾਰੀਆਂ ਇਹ ਸਾਰਾ ਜਿਹੜਾ ਵੇਸਟੇਜ ਹੈ ਜੀ ਤੁਸੀਂ ਸਫਾਈ ਕਰਕੇ ਸਕੂਲ ਬਿਲਕੁਲ ਲੈਂਡ ਟਿਪ ਟੌਪ ਬਣਾ ਦੇਣਾ ਜੀ ਸੋ ਇਹ ਮਿਸ਼ਨ ਆ ਤੋ ਮੈਂ ਸਭ ਨੂੰ ਬੇਨਤੀ ਕਰਦਾ ਕਿ ਆਪਾਂ ਵੀ ਆਪਣੀ ਜ਼ਿੰਮੇਵਾਰੀ ਆਪਾਂ ਨੂੰ ਬਹੁਤ ਵੱਡਾ ਮੌਕਾ ਮਿਲਿਆ ਤੇ ਆਪਾਂ ਨੂੰ ਵੀ ਇਹ ਸਭ ਲੈਣਾ ਚਾਹੀਦਾ ਕਿ ਆਪਾਂ ਨੇ ਆਲਾ ਦਵਾਲਾ ਸਾਫ਼ ਰੱਖਣਾ ਚਾਹੀਦਾ ਅਸੀਂ ਵੀ ਚਾਹੁੰਦੇ ਹਾਂ ਕਿ ਨਾਬਾ ਸਾਫ਼ ਹੋਵੇ ਨਾਬਾ ਪਿਛਲੇ ਸਾਲ 39 ਨੰਬਰ ਤੇ ਸੀ ਪੰਜਾਬ ਪਿਆਦ ਕੀ 12ਵੇਂ ਨੰਬਰ ਤੇ ਆ ਗਿਆ ਅਸੀਂ ਨਾਬੇ ਨੂੰ ਪਹਿਲੇ ਨੰਬਰ ਤੇ ਲਿਆਉਣਾ ਚਾਹੁੰਦੇ ਹਾਂ ਪੰਜਾਬ ਤੁਸੀਂ ਵੀ ਸਾਰੇ ਸਾਥ ਦਿਓ ਔਰ ਇਹੀ ਅੱਜ ਦਾ ਇਹੀ ਬਾਬਾ ਹਰਿਖਸ਼ੂ ਜਰਮ ਤੁਹਾਡੇ ਤੇ ਇਹ ਸੰਦੇਸ਼ ਜਿਹੜਾ ਜੀ ਸੰਗਤ ਵੀ ਦੇ ਰਹੀ ਹੈ ਮੇਰੇ ਵੱਲੋਂ ਵੀ ਬੇਨਤੀ ਹੈ ਕਿ ਆਪਾਂ ਮਿਲ ਕੇ ਆਪਣਾ ਆਲਾ ਦਵਾਲਾ ਸਾਫ਼ ਰੱਖੀਏ ਇਹ ਕੋਈ ਨਹੀਂ ਕਿ ਅੰਦਰੋਂ ਕਿ ਉਹ ਆਪਾਂ ਦਾ ਵਾਲਾ ਸਾਫ਼ ਰਿਹਾ ਉਹ ਹੀ ਬੇਨਤੀ ਕਰ ਬਿਲਕੁਲ ਮੈਂ ਉਹੀ ਬੇਨਤੀ ਕਰਦਾ ਹਾਂ ਕਿ ਆਪਣਾ ਘਰ ਸਾਫ਼ ਰੱਖੋ ਤੁਸੀਂ ਆਪਣਾ ਘਰ ਸਾਫ਼ ਕਰ ਲਿਆ ਤਾਂ ਸਮਝ ਲਓ ਕਿ ਸਾਰਾ ਨਾਪਾ ਸਾਫ਼ ਹੋ ਗਿਆ ਤਾਂ ਆਪਣਾ ਆਪਣੇ ਘਰ ਦੀ ਜ਼ਿੰਮੇਵਾਰੀ ਲੈ ਲਈਏ ਤਾਂ ਸਾਰਾ ਨਾਪਾ ਸਾਫ਼ ਹੋ ਗਿਆ ਜੀ ਇਹ ਜ਼ਰੂਰੀ ਨਹੀਂ ਕਿ ਇੱਕੋ ਬੰਦੇ ਨੇ ਸਾਰਾ ਨਾਪਾ ਸਾਫ਼ ਕਰਨਾ ਤੁਸੀਂ ਆਪਣਾ ਚੁਗਿਰਦਾ ਜਿਹੜਾ ਵੀ ਪਟਿਆਲੇ ਵਾਲੇ ਜਿੰਨਾ ਵੀ ਪਟਾ ਘਰ ਆ ਤਾਂ ਘਰ ਦੇ ਬਾਹਰ ਆ ਕੋਈ ਨਾਲੀ ਹੈ ਕੋਈ ਸੈਕਸ ਕੋਈ ਪੋਲੀਥੀਨ ਨਾ ਸੱਟੋ ਕੋਈ ਪਲਾਸਟਿਕ ਦੀ ਬੋਟਲ ਨਾ ਸੱਟੋ ਕੋਈ ਹੋਰ ਨਫਾਫਾ ਨਾ ਸੱਟੋ ਕੋਈ ਸਦਦੀਆਂ ਨਾ ਸੱਟੋ ਇਹ ਉਹ ਜਦੋਂ ਪੰਜ ਸੱਤ ਤੇ ਕੰਟਰੋਲ ਕਰ ਲਿਆ ਤਾਂ ਸਫਾਈ ਆਪਣੇ ਆਪ ਹੋ ਜਾਣੀ ਉਹਦੇ ਨਾਲ ਬਿਮਾਰੀਆਂ ਤੋਂ ਮਚਨ ਮੁਕਤੀ ਮਿਲਣੀ ਹੈ ਸਾਨੂੰ ਸੈਕੰਡਰੀ ਪ੍ਰੋਬਲਮ ਅੱਖਾਂ ਦੀ ਪ੍ਰੋਬਲਮ ਇਹ ਹੋਰ ਜੋ ਵੀ ਪੋਲੂਸ਼ਨ ਹੁੰਦਾ ਜੀ ਅੱਗ ਲਾਉਂਦੇ ਨੇ ਕਈ ਉਹ ਸਭ ਤੋਂ نجات ਮਿਲ। ਇਹ ਸਤਪੁਰ ਬੌਰਡਾ ਹਰਦੇਵ ਸਿੰਘ ਜੀ ਦੀ ਸਖਲਾਈ ਹੈ ਵੀ ਸਾਰਾ ਸਮਾਜ ਜਿਹੜਾ ਹੈ ਉਹ ਸਾਡਾ ਆਪਣਾ ਔਰ ਇਹ ਜੋ ਸਫਾਈ ਅਭਿਆਨ ਉਹਨੇ ਸ਼ੁਰੂ ਕਰਾਇਆ ਸੀ ਤਾਂ ਉਹਨਾਂ ਨੂੰ ਜਿਹੜਾ ਹੈ ਬੇਨਤੀ ਕੀਤੀ ਗਈ ਵੀ ਸੈਲੀਬ੍ਰੇਟ ਕਰੀਏ ਅਸੀਂ ਤੁਹਾਡੇ ਜਨਮ ਦਿਨ ਨੂੰ ਪਰ ਉਹਨਾਂ ਨੇ ਕਿਹਾ ਵੀ ਸੈਲੀਬ੍ਰੇਸ਼ਨਾਂ ਚ ਕੁਝ ਨਹੀਂ ਰੱਖਿਆ ਸਮਾਜ ਦੀ ਸੇਵਾ ਕਰੋ ਅਗਰ ਕਰਨਾ ਤਾਂ ਉਹਨੂੰ ਹੀ ਉਹਨਾਂ ਦਾ ਹੁਕਮ ਮੰਨ ਕੇ ਇਹ ਘਟੋ ਘਟ ਸਾਡਾ 15-20 ਸਾਲ ਤੋਂ ਇਹ ਸਫਾਈ ਅਭਿਆਨ ਚੱਲ ਰਿਹਾ ਹੈ ਜਦੋਂ ਵੀ ਉਹਨਾਂ ਦਾ ਜਿਹੜਾ ਹੈ ਜਨਮ ਦਿਨ ਆਉਂਦਾ ਹੈ ਤਾਂ ਨਾਬੇ ਵਿੱਚ ਅਸੀਂ ਪਹਿਲਾਂ ਹਸਪੀਟਲ ਚ ਸਮਾਧਾਂ ਚ ਹੋਰ ਕਈ ਜਗ੍ਹਾ ਤੇ ਅਸੀਂ ਹਰ ਸਾਲ ਜਿਹੜੀ ਹੈ ਸਫਾਈ ਕਰਦੇ ਰਹਿਆ ਅੱਜ ਸਾਨੂੰ ਜਿਹੜਾ ਹੈ ਪ੍ਰਿੰਸੀਪਲ ਸਾਹਿਬ ਦੇ ਇਹ ਜਿਹੜਾ ਗਵਰਨਮੈਂਟ ਹਾਈ ਸਕੂਲ ਹੈ ਇੱਥੇ ਪ੍ਰਿੰਸੀਪਲ ਸਾਹਿਬ ਨਾਲ ਸਾਡੀ ਜਿਹੜੀ ਬੇਨਤੀ ਕੀਤੀ ਸੀ ਵੀ ਇੱਥੇ ਸਫਾਈ ਕਰੋ ਤਾਂ ਸਾਰੀ ਸੰਗਤਾ ਜਿੱਥੇ ਪਹੁੰਚੀ ਹੈ ਉਹ ਰਾਤੀ ਦੇਖ ਰਹੇ ਹੋ ਇਹਦਾ ਫਰਕ ਪੈ ਰਿਹਾ ਹੈ ਜੀ ਲੋਕਾਂ ਨੂੰ ਮੇਨ ਆ ਵੀ ਇੱਕ ਸਖਲਾਈ ਵੀ ਦੇਣੀ ਹੈ ਤਾਂ ਜਿੱਥੇ ਜਿਹੜਾ ਹੈ ਉਹ ਆਪਣੀ ਖੁਦ ਦੀ ਵੀ ਸਫਾਈ ਰੱਖਣ ਸਾਡੀ ਇਹੀ ਬੇਨਤੀ ਹੈ ਸਾਰੇ ਨਿਰੰਕਾਰੀਆਂ ਮਿਸ਼ਨ ਵੱਲੋਂ ਵੀ ਸਾਰਾ ਸਮਾਜ ਹੀ ਅਗਰ ਇਸ ਸਫਾਈ ਅਭਿਆਨ 'ਚ ਸ਼ਾਮਲ ਹੋ ਜਾਏ ਇਹਦਾ ਨਾਮ ਅਸੀਂ ਰੱਖਿਆ ਹੈ ਪ੍ਰੋਜੈਕਟ ਅਮਰਤ ਅਮਰਤ ਤੋਂ ਭਾਵ ਹੈ ਵੀ ਬਿਮਾਰੀਆਂ ਨਾ ਫੈਲਣ ਕਿਸੇ ਬੰਦੇ ਦੀ ਸਿਹਤ ਖਰਾਬ ਨਾ ਹੋਏ ਅਗਰ ਸਫਾਈ ਰਹੇਗੀ ਤਾਂ ਇਹ ਜਿਹੜਾ ਹੈ ਮਿਸ਼ਨ ਪੂਰਾ ਹੋਏ ਅੱਜ ਦੇ ਦਿਨ ਵੀ ਬਾਬਾ ਦੇਵ ਸਿੰਘ ਜੀ ਮਹਾਰਾਜ ਦਾ ਜਨਮ ਦਿਨ ਪਿਹੜਾ ਹੁੰਦਾ ਤੇ ਇਹ ਉਦੋਂ ਤੋਂ ਹੀ ਚਲਾਈ ਜਾ ਰਹੀ ਹੈ ਜੋ ਸਫਾਈ ਆ ਜਿਸ ਤਰ੍ਹਾਂ ਪ੍ਰੋਡਕਸ਼ਨ ਅੰਦਰ ਹੈ ਬਾਹਰ ਨਾ ਤਾਂ ਨਹੀਂ ਹੰਨ ਕਰਖਣਾ ਇਹ ਸਤਿਗੁਰੂ ਦਾ ਆਦੇਸ਼ ਹੈ ਕਿ ਅਸੀਂ ਆਪਣਾ ਆਲਾ ਜਾਲਾ ਸਾਫ਼ ਰੱਖਦੇ ਰਹਿਣਾ ਜਿਸ ਤਰ੍ਹਾਂ ਪ੍ਰਤੀਤ ਸੁੰਦਰ ਸੀ ਜਦੋਂ ਅਸੀਂ ਸ਼ਰੀਰ ਛੱਡਣਾ ਪਾਸੇ ਨੂੰ ਇਸੇ ਤਰ੍ਹਾਂ ਸੁੰਭਦ ਛੱਡ ਕੇ ਚੱਲ ਔਰ ਇਹ ਜੋ ਸਤਿਗੁਰੂ ਮਾਤਾ ਸੁਖਸ਼ਾ ਜੀ ਵੀ ਇਸੇ ਨੂੰ ਉਸੇ ਤਰ੍ਹਾਂ ਕੰਟੀਨਿਊ ਕਰਾ ਰਹੇ ਇਹ ਹਰ ਸਾਲ ਸਾਡਾ ਇਸੇ ਤਰ੍ਹਾਂ ਇੱਕ ਚੰਨਾ ਚਲਾਈ ਜਾਂਦੀ ਹੈ ਕਾਂਗਰਸ ਮਾਰ ਦੀ ਸਫਾਈ ਦੇ ਪੱਖ ਇਹ 77 ਗੁਰੂ ਬਾਬਾ ਹਰਦੇਵ ਸਿੰਘ ਜੀ ਦਾ ਅੱਜ ਜਨਮ ਦਿਨ ਹੈ ਉਹਦੇ ਦਿਹਾੜੇ ਤੇ ਅਸੀਂ ਸਾਡੇ ਮਿਸ਼ਨ ਵੱਲੋਂ ਸਫਾਈ ਅਭਿਆਨ ਜਲ ਸ਼ੁੱਧਤਾ ਪੋਲਿਊਸ਼ਨ ਤੇ ਸਾਰੀ ਚੀਜ਼ ਤੇ ਜ਼ੋਰ ਦਿੱਤਾ ਜਾਂਦਾ ਸਾਰੀ ਸੰਗਤ ਵੱਲੋਂ ਸਹਿਯੋਗ ਨਾਲੇ ਸਾਰਾ ਹੈ ਕਮ ਸੰਬੰਧ ਨੁੰਦਾ ਜੀ ਅੱਜ ਇਹ گورਨਮੈਂਟ ਪਬਲਿਕ ਸਕੂਲ ਇਹ ਚੁਣਿਆ ਜੀ ਉਸ ਕਰਕੇ ਇੱਥੇ ਸਫਾਈ ਵਿਹਾਰਨ ਸਾਰੀ ਸੰਗਠਨ ਸਹਿਯੋਗ ਨਾਲ ਹੋ ਰਹੀ ਹੈ ਮਹਾਰਾ ਜੀ ਨੇ ਇਹ ਸੰਦੇਸ਼ ਦਿੱਤਾ ਕਿ ਮਹਾਰਾ ਜੀ ਨੇ ਇਹ ਸੰਦੇਸ਼ ਦਿੱਤਾ ਜੀ ਪੋਲੂਸ਼ਨ ਰਹਿਤ ਜਲ ਸੁਕ ਮੇਲੇ ਸਾਨੂੰ ਹਵਾ ਸ਼ੁੱਧ ਮੇਲੇ ਇਸ ਕਰਕੇ